ਸਤਿ ਸ੍ਰੀ ਅਕਾਲ ਜੀ, ਮੇਰੇ YouTube channel kitchen Queen ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਹੈ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਤੁਹਾਨੂੰ ਮੈਥੇ ਦੀ ਰੋਟੀ ਬਣਾ ਕੇ ਵਿਖਾਵਾਂਗੇ। ਇਹਦੇ ਵਿੱਚ ਆਪਾਂ ਮੱਕੀ ਦਾ ਆਟਾ ਵੀ ਪਾਵਾਂਗੇ ਤੇ ਜਿਹੜੇ ਵਿਊਵਰ ਨੂੰ ਮੱਕੀ ਦੀ ਰੋਟੀ ਜਾਂ ਮਿੱਸੀ ਰੋਟੀ ਲਾਉਣੀ ਔਖੀ ਲੱਗਦੀ ਹੈ ਤਾਂ ਤੁਸੀਂ ਮੇਰੀ ਵੀਡੀਓ ਜ਼ਰੂਰ ਦੇਖਿਓ, ਵੀਡੀਓ ਨੂੰ ਸਕਿਪ ਨਾ ਕਰਿਓ। ਇੱਥੇ ਮੈਂ ਮੈਥੇ ਲੈ ਲਏ ਸੀ ਤੇ ਇਹਨਾਂ ਨੂੰ ਚੰਗੀ ਤਰੀਕੇ ਨਾਲ ਮੈਂ ਸਾਫ਼ ਕਰ ਲਿਆ ਸੀ, ਸਾਫ਼ ਕਰਕੇ ਧੋ ਲਿਆ ਸੀ। ਹੁਣ ਮੈਂ ਇੱਥੇ ਮੇਥਿਆਂ ਨੂੰ ਪੀਸ ਲਿਆ ਸੀ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਤੇ ਹਰੀ ਮਿਰਚ, ਇੱਕ ਚਮਚ ਨਮਕ ਦਾ ਪਾ ਕੇ ਪੀਸ ਲਿਆ ਸੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦੀ ਬੈਲ ਨੂੰ ਪ੍ਰੈਸ ਜ਼ਰੂਰ ਕਰਿਓ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਨੂੰ ਮਿਲ ਸਕੇ। ਇੱਥੇ ਮੈਂ ਇੱਕ ਕੌਲੀ ਕਣਕ ਦੇ ਆਟੇ ਦੀ ਲੈ ਲਈ ਸੀ ਤੇ ਇੱਕ ਕੌਲੀ ਆਪਾਂ ਮੱਕੀ ਦੇ ਆਟੇ ਦੀ ਲਈ ਆ। ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਹੁਣ ਇਹਦੇ ਵਿੱਚ ਮੈਂ ਡੇਢ ਚਮਚਾ ਜਿਹੜਾ ਨਮਕ ਦਾ ਪਾਵਾਂਗੀ, ਇੱਕ ਚਮਚਾ ਮੈਂ ਪਹਿਲਾਂ ਹੀ ਪਾਇਆ ਹੋਇਆ ਸੀ ਮੇਥਿਆਂ ਦੇ ਵਿੱਚ। ਚੰਗੀ ਤਰ੍ਹਾਂ ਨਾਲ ਇਹਨੂੰ ਮਿਕਸ ਕਰ ਲਵਾਂਗੇ ਤੇ ਇਹਦੇ ਵਿੱਚ ਮੈਂ ਹੁਣ ਮੇਥੇ ਪਾਵਾਂਗੀ। ਲੋੜ ਮੁਤਾਬਕ ਆਪਾਂ ਪਾਣੀ ਪਾ ਕੇ ਮੇਥੇ ਵਾਲੇ ਆਟੇ ਨੂੰ ਗੁੰਨ ਲੈਣਾ ਵਾ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਮੇਥੇ ਵਾਲੀ ਰੋਟੀ ਬਣ ਜਾਂਦੀ ਹੈ। ਜੇ ਤੁਸੀਂ ਮੇਰੀ ਵੀਡੀਓ ਮੱਕੀ ਦੇ ਆਟੇ ਦੀ ਰੋਟੀ ਕਿਸ ਤਰ੍ਹਾਂ ਬਣਾਉਣੀ ਆ ਜੇ ਨਹੀਂ ਦੇਖੀ ਤਾਂ ਤੁਸੀਂ ਮੇਰੇ ਚੈਨਲ ਤੇ ਉਸ ਵੀਡੀਓ ਨੂੰ ਵੀ ਜ਼ਰੂਰ ਦੇਖਿਓ। ਬਿਲਕੁਲ ਉਸੇ ਤਰੀਕੇ ਦੇ ਨਾਲ ਆਪਾਂ ਜਿਹੜੀ ਮੇਥੇ ਵਾਲੀ ਰੋਟੀ ਬਣਾਵਾਂਗੇ, ਇੱਕ ਲਿਫਾਫੇ ਦੀ ਮਦਦ ਨਾਲ ਆਪਾਂ ਰੋਟੀ ਨੂੰ ਬਣਾ ਸਕਦੇ ਹਾਂ। ਇੱਥੇ ਮੈਂ ਆਟਾ ਗੁੰਨ ਕੇ ਤਿਆਰ ਕਰ ਲਿਆ ਏ। ਬਿਲਕੁਲ ਸੌਫਟ ਜਿਹੜਾ ਆਟਾ ਆਪਣਾ ਗੁੰਨਿਆ ਗਿਆ ਏ। ਦੋ ਕੁ ਮਿੰਟ ਲਈ ਆਪਾਂ ਇਹਨੂੰ ਢੱਕ ਕੇ ਰੱਖਾਂਗੇ। ਹੁਣ ਆਪਾਂ ਪੇੜਾ ਬਣਾ ਲੈਣਾ ਏ। ਪੇੜੇ ਤੇ ਮੈਂ ਥੋੜ੍ਹਾ ਜਿਹਾ ਘਿਓ ਲਗਾਵਾਂਗੀ ਤੇ ਇੱਥੇ ਮੈਂ ਇੱਕ ਪੋਲੀਥੀਨ ਲੈ ਲਿਆ ਹੈ ਤੇ ਇਹਦੇ ਉੱਤੇ ਆਪਾਂ ਰੱਖ ਕੇ ਰੋਟੀ ਨੂੰ ਵਧਾਵਾਂਗੇ ਆਪਣੇ ਹਥੇਲੀ ਤੇ ਉਂਗਲਾਂ ਦੀ ਸਹਾਇਤਾ ਨਾਲ। ਇਸ ਤਰੀਕੇ ਦੇ ਨਾਲ ਜਿਹੜੇ ਬਿਗਨਰ ਨੇ ਉਹ ਵੀ ਰੋਟੀ ਬਣਾਉਣਾ ਸਿੱਖ ਜਾਣਗੇ। ਬਹੁਤ ਹੀ ਸੌਖਾ ਤਰੀਕਾ ਵਾ। ਇਸੇ ਤਰ੍ਹਾਂ ਆਪਾਂ ਨੇ ਰੋਟੀ ਨੂੰ ਹੱਥਾਂ ਨਾਲ ਵਧਾ ਵਧਾ ਕੇ ਬਣਾ ਲਿਆ ਹੈ ਤੇ ਹੁਣ ਆਪਾਂ ਇਹਨੂੰ ਸੇਕ ਲਵਾਂਗੇ। ਇੱਥੇ ਆਪਾਂ ਹਲਕੀ ਆਂਚ ਦੇ ਉੱਤੇ ਰੋਟੀ ਨੂੰ ਸੇਕਣਾ ਵਾ। ਗੈਸ ਦਾ ਫਲੇਮ ਲੋ ਕਰਕੇ ਹੀ ਰੋਟੀ ਨੂੰ ਬਣਾਉਣਾ ਵਾ।
ਤੁਸੀਂ ਇੱਥੇ ਘਿਓ ਜਾਂ ਮੱਖਣ ਵੀ ਲਗਾ ਸਕਦੇ ਹੋ ਰੋਟੀ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਆਪਣੀ ਰੋਟੀ ਹੈ ਜਿਹੜੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਹੁਣ ਆਪਾਂ ਦੂਸਰੇ ਤਰੀਕੇ ਦੇ ਨਾਲ ਪੇੜਾ ਕਰ ਲੈਣਾ ਤੇ ਇਹਦੀ ਗੰਨੀ ਬਣਾ ਲੈਣੀ ਆ ਤੇ ਥੋੜਾ ਜਿਹਾ ਘਿਓ ਲਗਾਵਾਂਗੇ ਹੱਥ ਦੇ ਉੱਤੇ ਤੇ ਇਹਨੂੰ ਆਪਣੇ ਹਥੇਲੀਆਂ ਤੇ ਉਂਗਲਾਂ ਦੀ ਸਹਾਇਤਾ ਨਾਲ ਰੋਟੀ ਨੂੰ ਵਧਾਵਾਂਗੇ। ਪੁਰਾਣੇ ਬਜ਼ੁਰਗ ਪਹਿਲਾਂ ਇਸੇ ਤਰੀਕੇ ਦੇ ਨਾਲ ਰੋਟੀ ਬਣਾਉਂਦੇ ਹੁੰਦੇ ਸੀ ਹੱਥਾਂ ਦੇ ਨਾਲ। ਜੇ ਤੁਹਾਨੂੰ ਪਹਿਲਾ ਤਰੀਕਾ ਵਧੀਆ ਲੱਗਿਆ ਤਾਂ ਤੁਸੀਂ ਪਹਿਲੇ ਤਰੀਕੇ ਦੇ ਨਾਲ ਵੀ ਟਰਾਈ ਕਰ ਸਕਦੇ ਹੋ। ਜੇ ਦੂਸਰਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਤਾਂ ਤੁਸੀਂ ਦੂਸਰੇ ਤਰੀਕੇ ਦੇ ਨਾਲ ਵੀ ਮੈਥੇ ਦੀ ਰੋਟੀ ਬਣਾ ਸਕਦੇ ਹੋ। ਹੁਣ ਆਪਾਂ ਘਿਓ ਲਗਾ ਲਿਆ ਰੋਟੀ ਤੇ। ਸਾਰੀਆਂ ਰੋਟੀਆਂ ਮੈਂ ਇਸੇ ਤਰ੍ਹਾਂ ਬਣਾ ਲਵਾਂਗੀ। ਰੋਟੀ ਆਪਣੀ ਬਣ ਕੇ ਤਿਆਰ ਨੇ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।